ਬਹੁਤ ਸੋਹਣਾ ਰਿਜ਼ਲਟ ਹੈ ਹੁਣ ਆਪਣੇ ਸਾਹਮਣੇ, ਇਹਦੇ 'ਚ ਕਿਹੜਾ ਕੋਈ ਲੁਕੀ ਛਿਪੀ ਗੱਲ ਹੈ।
ਬਾਈ ਜੀ ਦਸ ਮਈ ਨੂੰ ਇਹਦੀ ਬਜਾਂਦ ਕੀਤੀ ਵੀ ਹੈ ਸਾਡੀ।
ਕਣਕ ਦੀ ਮਤਲਬ ਜਿੰਨਾ ਕਣਕ ਛੇ ਮਹੀਨੇ 'ਚ ਪਾਲੀ ਆ ਨਾ, ਤਾਂ ਇਹਨੂੰ ਸਤਾਰਾਂ ਦਿਨਾਂ ਦੇ ਵਿੱਚ ਇਹ ਪ੍ਰੋਪਰ ਉਹਦੇ ਬਰਾਬਰ ਜਾਊਗੀ।
ਹਾਂ, ਵਧੀਆ ਕਾਮਯਾਬ ਹੋ ਗਈ।
ਬਹੁਤ ਖਰਚਾ ਘੱਟ ਆ ਇਹਦਾ ਤੇ ਰੇਟ ਇਹਦਾ ਵੇਖੋ ਤੁਸੀਂ ਵੀ ਅੱਜ ਆ ਬਾਹਣ ਨੂੰ ਤਾਂ ਇਹਦਾ ਜੀ ਬਾਹਲਾ ਕੁਛ ਛੱਡ ਜਾਂਦੀ ਆ, ਬਾਹਣ 'ਚ ਤਾਂ ਕਲਰ ਚੱਕ ਦਿੰਦੇ ਆ ਜੀ।
ਖਰਚਾ ਘੱਟ ਤੇ ਰੇਟ ਜ਼ਮੀਨ ਨੂੰ। ਹਾਂ
ਇਹ ਹੁਣ ਦੋ ਫਲ ਲੈ ਚੁੱਕੀ ਹੈ ਤੇ ਤੀਜਾ ਫਲ ਤਿਆਰ ਆ।
ਵੀਰੋ, ਮੂੰਗੀ ਦੇ ਖੇਤ ਦੇ ਵਿੱਚ ਖੜੇ ਆ ਤੇ ਸਿਰਫ ਅਠਵੰਜਾ ਦਿਨਾਂ ਦੀ ਫਸਲ ਹੈ ਇਹ, ਕਣਕ ਵਾਲੇ ਵੱਢ ਚ ਜੀ।
ਹਾਂਜੀ, ਕਣਕ ਵਾਲੇ ਵੱਢ 'ਚ।
ਤੇ ਸਭ ਤੋਂ ਪਹਿਲਾਂ ਦੱਸ ਦਈਏ, ਰਾਮੂ ਵਾਲੇ ਪਿੰਡ ਦੇ ਵਿੱਚ ਖੜੇ ਆ, ਭਗਤਾ ਭਾਈ ਕਾ ਏਰੀਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕਿੰਨੇ ਦਿਨਾਂ ਦੀ ਹੈ ਜੀ ਇਹ ਟੋਟਲ, ਕਿੱਦੇ ਬਜਾਂਦ ਕੀਤੀ ਸੀ ਇਹਦੀ?
ਇਹ ਬਾਈ ਜੀ ਦਸ ਮਈ ਨੂੰ ਇਹਦੀ ਬਜਾਂਦ ਕੀਤੀ ਵੀ ਹੈ ਸਾਡੀ।
ਦਸ ਮਈ ਨੂੰ, ਅੱਜ ਨੌ ਜੁਲਾਈ ਨੂੰ ਵੀਡੀਓ ਬਣ ਰਹੀ ਹੈ ਇਹ।
ਹਾਂ, ਹਾਂਜੀ ਹਾਂਜੀ।
ਤੇ ਅਠਵੰਜਾ ਸੱਠ ਕੁ ਦਿਨਾਂ ਦੀ ਹੋ ਗਈ।
ਸੱਠਾਂ ਦੀ ਲਾ ਲਓ ਜੀ, ਦੋ ਇੱਕ ਦਿਨ ਘੱਟ ਹੀ ਆਊ, ਵੈਸੇ ਸੱਠਾਂ ਦਿਨਾਂ ਦੀ ਆਪਾਂ ਕਹਿ ਸਕਦੇ ਹਾਂ।
ਤੇ ਕਿਹੜੀ ਵੈਰਾਈਟੀ ਹੈ ਜੀ ਇਹ?
ਇਹ ਯਾਨੀ ਵੀ ਇੱਕ ਗੋਲਡ ਹੈ ਜੀ।
Ainvik Gold, Green Line company ਜੀ।
ਹਾਂਜੀ, Green Line company ਦੀ।
ਤੇ ਕਿਵੇਂ ਰਿਹਾ ਇਹਨੂੰ ਲੈ ਕੇ ਹੁਣ ਤੱਕ ਦਾ ਤਜਰਬਾ?
ਇਹਨੂੰ ਜੀ ਅਸੀਂ ਜਦੋਂ ਦੀ ਬਜਾਂਤ ਕੀਤੀ ਆ ਉਦੋਂ ਦੀ ਇੱਕ ਤਾਂ ਇਹਦਾ ਜੋ ਪਾਣੀ ਵੀ ਲਾਇਆ ਸੀ, ਇਹਦੇ 'ਚ ਪੀਲਾਪਣ ਤਾਂ ਜਮ੍ਹਾਂ ਹੀ ਨਹੀਂ ਆਇਆ।
ਪੀਲਾ ਪੱਤਾ ਤੁਸੀਂ ਦੇਖ ਸਕਦੇ ਹੋ ਵੀ ਇੱਕ ਵੀ ਨਹੀਂ ਹੈਗਾ ਪੂਰੇ ਖੇਤ ਦੇ ਵਿੱਚ।
ਹਾਂਜੀ, ਬਾਕੀ ਇਹਨੇ ਫਲ ਬਹੁਤ ਹੀ ਪੱਕਣ ਯੋਗ, ਥੱਲੇ ਤੋਂ ਲੈ ਕੇ ਤਾਂ ਤੱਕ ਫਲੀਆਂ ਹਰੇਕ ਹੀ ਪੱਕਦੀ ਤੁਰੀ ਆਉਂਦੀ ਆ ਅਤੇ ਕਰਨ ਦੀ ਕੋਈ ਨੌਬਤ ਨਹੀਂ ਆਈ ਇਹਦੇ 'ਚ।
ਹੂੰ ਜੀ, ਠੀਕ ਹੈ, ਵੀ ਫਲੀ ਵਗੈਰਾ ਨਹੀਂ ਝੜਦੀ ਇਹਦੀ।
ਹਾਂਜੀ ਹਾਂਜੀ, ਆਮ ਮੂੰਗੀਆਂ ਦੇ ਥੱਲੜੀ ਫਲੀ ਕਿਰ ਲੱਗ ਜਾਂਦੀ ਆ ਅਤੇ ਤਾਂ ਵਾਲੀ ਪੱਕਣ ਲੱਗ ਜਾਂਦੀ ਹੈ, ਇਹਦੇ 'ਚ ਇਹੋ ਜਿਹੀ ਕੋਈ ਨੌਬਤ ਨਹੀਂ ਆਈ ਜੀ।
ਹੂੰ ਠੀਕ ਹੈ।
ਬਹੁਤ ਵਧੀਆ ਸਾਨੂੰ ਬੀਜ ਲੱਗਿਆ ਜੀ ਇਹ।
ਤੇ ਕਿੰਨਾ ਰੇ ਸਪਰੇ ਕਿੰਨਾ ਹੋ ਗਿਆ ਜੀ ਇਹਨੂੰ?
ਇਹਦੇ 'ਚ ਅੱਧੀ ਬੋਰੀ ਜੀ ਯੂਰੀਏ ਦੀ ਪਾਈ ਆ ਜੀ।
ਅੱਧੀ ਬੋਰੀ ਸਿਰਫ।
ਹਾਂਜੀ ਹਾਂਜੀ, ਸਿਰਫ ਅੱਧੀ ਬੋਰੀ।
ਤੇ ਸਪਰੇਹਾਂ ਕਿੰਨੀਆਂ ਹੋ ਗਈਆਂ ਜੀ?
ਸਪਰੇਹਾਂ ਤਾਂ ਸੁੰਡੀ ਤੋਂ ਹੀ ਕਰਦੇ ਰਹਿੰਦੇ ਆ ਜੀ, ਦੋ ਕੁ ਸਪਰੇਹਾਂ ਲਾ ਲਓ ਜੀ।
ਠੀਕ ਹੈ। ਤੇ ਕਿੰਨੇ ਸਾਲ ਹੋ ਗਏ ਆਪਾਂ ਨੂੰ ਮੂੰਗੀ ਦੀ ਖੇਤੀ ਕਰਦੇ ਨੂੰ?
ਸਾਨੂੰ ਕਈ ਸਾਲ ਹੋ ਗਏ ਜੀ ਕਰਦੇ ਨੂੰ ਖੇਤੀ।
ਪਹਿਲਾਂ ਵੀ ਇਹੀ ਲਾਉਂਦੇ ਸੀ?
ਨਹੀਂ ਜੀ, ਇਹ ਪਹਿਲੀ ਵਾਰ ਹੀ ਲਾਈ ਹੈ ਜੀ।
ਠੀਕ ਹੈ। ਵੀ ਕਿਵੇਂ ਫਰਕ ਕਿੰਨਾ ਕੁ ਲੱਗਿਆ ਤੁਹਾਨੂੰ ਹੋਰਾਂ ਨਾਲੋਂ?
ਇਹਦਾ ਫਰਕ ਐਂ ਲੱਗਿਆ ਜੀ, ਇੱਕ ਤਾਂ ਨੂੰ ਫਲ ਸਾਨੂੰ ਪਤਾ ਵੀ ਇਹ ਚੰਗਾ ਝਾੜ ਦੇ ਕੇ ਜਾਊਗੀ।
ਹਾਂ, ਫਲ ਹਲੇ ਵੀ ਅੱਗੇ ਵੀ ਚੱਕੀ ਜਾਂਦੀ ਆ ਜੀ।
ਹਾਂਜੀ, ਅੱਗੇ ਵੀ ਚੱਕੀ ਜਾਂਦੀ ਆ ਅਤੇ ਬਾਕੀ ਸਾਨੂੰ ਇਹ ਊਂ ਕੋਈ ਹੋਰ ਇਹਦੇ 'ਚ ਵੀ ਨੁਕਸ ਨਹੀਂ ਲੱਗ ਰਿਹਾ ਅਤੇ ਬਹੁਤ ਵਧੀਆ ਕੱਦ ਵੀ ਬਹੁਤ ਵਧੀਆ ਕੀਤਾ ਜੀ ਇਹਨੇ।
ਹੂੰ ਠੀਕ ਹੈ।
ਹਾਂਜੀ,
ਤੇ ਇੱਕ ਕਿਸਾਨ ਸਾਡੇ ਨਾਲ ਹੋਰ ਨੇ, ਕਿਵੇਂ ਰਿਹਾ ਜੀ ਤਜਰਬਾ ਇਹਨੂੰ ਲੈ ਕੇ ਮੂੰਗੀ ਨੂੰ?
ਬਹੁਤ ਸੋਹਣਾ, ਹੁਣ ਤੁਹਾਡੇ ਸਾਹਮਣੇ ਆ, ਕੋਈ ਇਹ ਦੱਸਣ ਵਾਲੀ ਤਾਂ ਗੱਲ ਹੈ ਨਹੀਂ ਗੀ।
ਜੀ।
ਤਾਂ ਮਤਲਬ ਮੈਂ ਤਾਂ ਚਿਰ ਦਾ ਇਹਦਾ ਕੰਮ ਕਰਦਾ, ਆਲੂਆਂ ਦਾ ਮੈਂ ਕਰਦਾ ਹੀ ਕੰਮ ਤਾਂ ਸੀਗਾ ਮੂੰਗੀ ਦਾ ਕਰਕੇ, ਪਰ ਮੈਨੂੰ ਆਹ ਉਦੋਂ ਵੀ ਬੇਹਤਰ ਲੱਗਿਆ ਵੀ ਮਤਲਬ ਜਿਹੜੇ ਬੰਦੇ ਨੇ ਨਹੀਂ ਆਲੂ ਲਾਉਣੇ ਤਾਂ ਚੰਗੀ ਕੋਈ ਬੰਦਾ ਹਿੰਮਤ ਕਰ ਲਏ ਉਹਨਾਂ ਦਿਨਾਂ 'ਚ ਪੰਜ ਚਾਰ ਦਿਨ ਤੇ ਲਾ ਦੇ।
ਹੂੰ ਹੂੰ ਠੀਕ ਹੈ, ਤਾਂ ਹੀ ਆਲੂ ਲਾਉਂਦੇ ਸੀ। ਹੂੰ ਤਾਂ ਕਣਕ ਵਾਲੇ ਦੇ ਵਿੱਚ ਵੀ ਇਹ ਵਧੀਆ ਰਿਜ਼ਲਟ ਦੇਈ ਜਾਂਦੀ ਆ।
ਬਹੁਤ ਸੋਹਣਾ ਰਿਜ਼ਲਟ ਹੈ ਹੁਣ ਆਪਣੇ ਸਾਹਮਣੇ, ਇਹਦੇ 'ਚ ਕਿਹੜਾ ਕੋਈ ਲੁਕੀ ਛਿਪੀ ਗੱਲ ਹੈ। ਜੇ ਕਿਸੇ ਨੇ ਵੇਖਣਾ ਹੋਵੇ ਆ ਕੇ ਵੇਖ ਵੀ ਸਕਦਾ।
ਬਿਲਕੁਲ ਜੀ ਬਿਲਕੁਲ, ਵੇਖ ਵੀ ਸਕਦਾ ਰਾਮ।
ਤੀਜੀ ਤੀਜੀ ਫਸਲ ਲੈ ਗਏ, ਐਦੂ ਬਿਹਤਰ ਹੋਰ ਕੀ ਹੋ ਸਕਦਾ।
ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਰੇਟ ਵੀ ਚੰਗਾ ਮੂੰਗੀ ਦਾ, ਪਝੱਤਰ ਸੌ ਤੋਂ ਅੱਠ ਹਜ਼ਾਰ ਰੇਟ ਚੱਲ ਰਿਹਾ ਬਾਜ਼ਾਰ ਦੇ ਵਿੱਚ।
ਬਹੁਤ ਜੀ ਐਂ ਗੱਲ ਹੈ ਵੀ ਪੰਛੀ ਨੂੰ ਉੱਡਣ ਲਈ ਆਕਾਸ਼ ਚਾਹੀਦਾ ਤੇ ਖਿਡਾਰੀ ਨੂੰ ਚਾਹੀਦਾ ਗਰਾਊਂਡ ਤੇ ਕਿਸਾਨ ਨੂੰ ਚਾਹੀਦਾ ਬੀਜ।
ਹੂੰ ਬਿਲਕੁਲ ਜੀ।
ਜੇ ਇਹਨੂੰ ਚੰਗਾ ਬੀਜ ਮਿਲ ਜੇ ਨਾ, ਫਿਰ ਇਹਨਾਂ ਚੀਜ਼ਾਂ ਦਾ ਕੋਈ ਮੁੱਲ ਨਹੀਂ ਰਹਿ ਜਾਂਦਾ।
ਹੂੰ
ਜਿੱਥੋਂ ਤਾਈਂ ਮੈਨੂੰ ਵੇਖਣ 'ਚ ਇਹ ਲੱਗਦਾ ਹੈ ਵੈਰਾਈਟੀ ਧਰਮ ਨਾਲ ਸੱਚ ਕਰਕੇ ਜਾਣੀ ਇਹ ਕਣਕ ਦੀ, ਮਤਲਬ ਜਿੰਨਾ ਕਣਕ ਛੇ ਮਹੀਨੇ ਚ ਪਾਲੀ ਆ ਨਾ, ਤੈਨੂੰ ਸਤਾਰਾਂ ਦਿਨਾਂ ਦੇ ਵਿੱਚ ਇਹ ਪ੍ਰੋਪਰ ਉਹਦੇ ਬਰਾਬਰ ਜਾਊਗੀ।
ਠੀਕ ਹੈ। ਹੂੰ ਹਾਂ, ਵਧੀਆ ਕਾਮਯਾਬ ਹੁਣ।
ਬਹੁਤ ਖਰਚਾ ਘੱਟ ਆ ਇਹਦਾ ਤੇ ਰੇਟ ਇਹਦਾ ਵੇਖੋ ਤੁਸੀਂ ਵੀ ਅੱਜ ਸੱਤ ਤੋਂ ਅੱਠ ਹਜ਼ਾਰ ਤੱਕ ਫਿਰਦਾ ਚਲਿਆ ਜਾਂਦਾ ਹੈ।
ਖਰਚਾ ਘੱਟ ਤੇ ਰੇਟ ਅੱਠ ਹਜ਼ਾਰ ਸਾਢੇ ਅੱਠ ਤੱਕ ਵੀ ਚਲਾ ਜਾਂਦਾ।
ਠੀਕ ਆ ਨਾ ਗੱਲ?
ਇੰਨਾ ਰੇਟ।
ਬਹੁਤ ਸੋਹਣਾ, ਬਹੁਤ ਸੋਹਣੀ ਇਹਦੀ, ਮਤਲਬ ਜੇ ਤੁਸੀਂ ਇਹਦਾ ਰੰਗ ਰੂਪ ਵੇਖੋ ਨਾ ਵਿੱਚੋਂ, ਇਹਨੂੰ ਬਹੁਤ ਸੋਹਣਾ ਹੈ।
ਹੂੰ, ਬਿਲਕੁਲ। ਤੇ ਇੰਨਾ ਰੇਟ ਕਿਸੇ ਫਸਲ ਦਾ ਨਹੀਂ ਹੈਗਾ।
ਕਿਸੇ ਫਸਲ ਦਾ ਹੋਰ ਰੇਟ ਨਹੀਂ ਮਿਲਦਾਗਾ। ਤੀਜੀ ਫਸਲ ਹੋਵੇ, ਅੱਧੀ ਬੋਰੀ ਝੂਰਗੇ ਦੀ ਦੇ ਕੇ, ਤਿੰਨ ਕੁ ਪਾਣੀ ਦੇ ਕੇ, ਉਹ ਵੇਖ ਤੁਸੀਂ ਕਣਕ ਦਾ ਕਿੰਨਾ ਲੰਮਾ ਆਪਾਂ ਸਮਾਂ ਲੈਂਦੇ ਆ ਤੇ ਬਹੁਤ ਥੋੜੇ ਸਮੇਂ 'ਚ ਇਹਨੇ ਮਤਲਬ
ਬਾਕੀ ਹੂੰ ਬਾ ਬਾਕੀ ਇਹ ਨਹੀਂ ਵੀ ਇਹ ਵਾਹਣ ਨੂੰ ਖਾਂਦੀ ਹੈ, ਇਹ ਤਾਂ ਬਣਾਉਂਦੀ ਹੈ ਜ਼ਮੀਨ ਜ਼ਮੀਨ ਨੂੰ।
ਬਣਾਉਂਦੀ ਆ। ਬਾਣ ਨੂੰ ਤਾਂ ਇਹਦਾ ਜੀ ਬਾਹਲਾ ਕੁਛ ਛੱਡ ਜਾਂਦੀ ਆ, ਬਾਣ 'ਚ ਤਾਂ ਕਲਰ ਚੱਕ ਦਿੰਦੇ ਆ ਜੀ ਬਾਣ 'ਚ, ਬਾਣ 'ਚ।
ਹਾਂ ਬਿਲਕੁਲ। ਤੇ ਬਾਕੀ ਜ਼ਮੀਨ ਨੂੰ ਵੀ ਬਹੁਤ ਕੁਛ ਛੱਡ ਜਾਂਦੇ ਆ ਵੀ ਇਹਨੂੰ ਰੇਹ ਵਗੈਰਾ ਤੇ ਆਪਣਾ ਵਾਧਾ ਘਾਟਾ ਝੋਨੇ।
ਹਾਂਜੀ ਹਾਂਜੀ। ਝੋ ਝੋਨਾ ਰੇ ਘੱਟ ਪਾਲੂਗਾ ਇਹਦੇ ਥਾਂ ਤੇ ਨਾ, ਜਦੋਂ ਡੱਕਾ ਲਾਤਾ ਨਾਲ ਦੀ ਨਾਲ ਚੱਲੂਗਾ ਬਸ ਇਹਦੇ 'ਚ ਹੀ ਬਾਬਾ
ਹੂੰ, ਝੋਨਾ ਇਹਦੇ ਵਿੱਚੋਂ ਸਵਾ ਗੁਣਾ। ਹੂੰ, ਝੋਨਾ ਸੌਖਾ ਚੱਲ ਪੈਂਦਾ ਤੇ ਡੂਢਾ ਹੁੰਦਾ।
ਡੂਡਾ ਹੁੰਦਾ।
ਬਿਲਕੁਲ ਜੀ।
ਹਾਂ।
ਇਹ ਕੰਪਨੀ ਤੋਂ ਸਾਡੇ ਨਾਲ ਦਲਵੀਰ ਸਿੰਘ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਇੰਨਾ ਸੋਹਣਾ ਅੱਜ ਕਾਮਯਾਬ ਫੀਲਡ ਦੇਖ ਕੇ ਆਪਣਾ ਕਿਵੇਂ ਲੱਗ ਰਿਹਾ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਜਦੋਂ ਕਿਸਾਨ ਖੁਸ਼ ਹੈ ਨਾ ਜੀ, ਤੇ ਕੰਪਨੀ ਵਾਲੇ ਤਾਂ ਆਪਣੇ ਆਪ ਹੀ ਖੁਸ਼ ਹੋ ਜਾਂਦੇ ਜੀ।
ਹੂੰ, ਬਿਲਕੁਲ ਜੀ ਬਿਲਕੁਲ।
ਤਕਰੀਬਨ ਸਾਡੇ ਅਸੀਂ ਹੁਣ ਪੰਜਾਬ, ਹਰਿਆਣਾ, ਰਾਜਸਥਾਨ ਸਾਰੇ ਇਲਾਕਿਆਂ 'ਚ ਸਾਡੇ ਲੱਗੀ ਹੈ ਮੂੰਗੀ। ਇਹ ਪਹਿਲੀ ਵਾਰ ਰਿਸਰਚ ਵੈਰਾਈਟੀ ਸੀ ਇਹ ਸਾਡੀ, ਤੇ ਸਾਨੂੰ ਪਹਿਲੀ ਵਾਰ ਹੀ ਇਹਦਾ ਵਧੀਆ ਰਿਜ਼ਲਟ ਮਿਲਿਆ।
ਹੂੰ, ਠੀਕ ਹੈ।
ਤਕਰੀਬਨ ਇਹ ਨਹੀਂ ਵੀ ਕੋਈ ਭਾਰੇ ਵਾਹਨ 'ਚ ਵਧੀਆ ਜਾਂ ਮਾੜੇ ਵਾਹਨ 'ਚ ਮਾੜੀ ਆ, ਉਹ ਚੀਜ਼ ਨਹੀਂ।
ਹੂੰ,
ਇਹ ਤਕਰੀਬਨ ਸਾਰੇ ਵਾਹਨਾਂ 'ਚ ਇੱਕੋ ਜਿਹੀ ਹੈ।
ਠੀਕ ਹੈ, ਵੀ ਜਿੱਥੇ ਵੀ ਦੇਖਦੇ ਹਾਂ ਆਪਾਂ ਜਾ ਕੇ।
ਤੇ ਹਾਂਜੀ ਹਾਂਜੀ, ਅੱਗੇ ਵੀ ਵੇਖੀ ਹੈ ਤੁਸੀਂ।
ਹੂੰ,
ਬਾਕੀ ਆਮ ਕੀ ਹੁੰਦਾ ਵੀ ਹਾਈਟ ਘੱਟ ਹੁੰਦੀ ਆ, ਫਲੀਆਂ ਮੰਨ ਲਓ ਕੋਈ ਪੰਦਰਾਂ ਸਤਾਰਾਂ ਫਲੀਆਂ ਲੱਗ ਗਈਆਂ, ਉਹ ਹਾਈਟ ਘੱਟ ਹੋਣ ਕਰਕੇ ਉਹ ਜ਼ਿਆਦਾ ਦਿਖਾਈ ਦਿੰਦੀਆਂ ਫਲੀਆਂ ਹੀ ਫਲੀਆਂ।
ਠੀਕ ਹੈ। ਹੂੰ, ਬਿਲਕੁਲ।
ਇਹਦੀ ਹਾਈਟ ਪੱਖੋਂ ਲਗਭਗ ਦੋ ਤੋਂ ਢਾਈ ਫੁੱਟ ਹਾਈਟ, ਤੇ ਫਲੀਆਂ ਮੁੱਢ ਤੋਂ ਸਟਾਰਟ ਆ।
ਹਾਂ, ਕੱਦ ਵੀ ਕਾਫੀ ਆ ਮੂੰਗੀ ਦਾ। ਬਿਲਕੁਲ।
ਇੱਕ ਇਹਦੀ ਸਭ ਤੋਂ ਵੱਡੀ ਕੁਆਲਿਟੀ ਆ ਵੀ ਜਿਹੜੀਆਂ ਮੁੱਢ 'ਚ ਫਲੀਆਂ ਲੱਗੀਆਂ ਨਾ ਜੀ, ਉਹ ਕਿਰਦੀ ਨਹੀਂ, ਨਾ ਹੀ ਫਲੀ ਪਾਟਦੀ ਹੈ ਛੇਤੀ।
ਹੂੰ, ਠੀਕ ਆ। ਉਹ ਫਲੀ ਪਾਟਣ ਤੇ ਝੜਨ ਦੀ ਸਮੱਸਿਆ ਇਹਨੂੰ ਆਉਂਦੀ ਨਹੀਂ।
ਹਾਂਜੀ ਹਾਂਜੀ, ਇੱਕ ਸਾਰ ਪੱਕੂਗੀ। ਇਹ ਹੁਣ ਦੋ ਫਲ ਲੈ ਚੁੱਕੀ ਹੈ ਤੇ ਤੀਜਾ ਫਲ ਤਿਆਰ ਆ।
ਵੈਸੇ ਕਿੰਨੇ ਦਿਨਾਂ ਦੀ ਵੈਰਾਈਟੀ ਕਹਿੰਦੇ ਆ?
ਇਹ ਸੱਤਰ ਦਿਨ ਦੀ ਵੈਰਾਈਟੀ ਹੈ, ਜਿੱਥੋਂ ਤੱਕ ਅਸੀਂ ਅਨੁਮਾਨ ਸਾਰੇ ਘੁੰਮ ਕੇ ਦੇਖੇ ਆ।
ਹੂੰ,
ਸੱਤਰ ਦਿਨ ਤੋਂ ਘੱਟ ਲਊਗੀ, ਦੋ ਚਾਰ ਦਿਨ, ਦੋ ਦਿਨ, ਤੇ ਨਹੀਂ ਤਾਂ ਸੱਤਰ ਦਿਨ ਤੋਂ ਪਲੱਸ ਨਹੀਂ ਜਾਊਗੀ।
ਠੀਕ ਹੈ।
ਇਹ
ਠੀਕ ਹੈ, ਵੀ ਜੇ ਆਪਾਂ ਜਾਇਜ਼ ਜੀ ਗੱਲ ਕਰੀਏ ਤਾਂ ਅਠਵੰਜਾ ਸੱਠ ਦਿਨਾਂ ਤੇ ਅੱਜ ਇਹਦੀ ਇਹ ਕੰਡੀਸ਼ਨ ਹੈ ਵੀ ਸੱਤਰ ਤੇ ਜਾ ਕੇ ਆਪਾਂ ਇਹਨੂੰ ਵੱਢ ਸਕਦੇ ਹਾਂ।
ਕੰਡੀਸ਼ਨ ਹੈ। ਹਾਂਜੀ, ਇੱਕ ਇਹਦੀ ਫਲੀ ਦੀ ਲੰਬਾਈ ਆਮ ਵੇਖੀਏ ਤਾਂ ਉੱਪਰ ਵਾਲੀਆਂ ਫਲੀਆਂ ਜਾ ਕੇ ਨਾ ਬਰੀਕ ਮਧਰੀ ਹੋ ਜਾਂਦੀ ਹੈ ਫਲੀ।
ਹੂੰ ਹੂੰ
ਇਹਦੀ ਫਲੀ ਦੀ ਲੰਬਾਈ ਤੁਸੀਂ ਪ੍ਰੋਪਰ ਸਾਰੀਆਂ ਵਿਖਾ ਸਕਦੇ ਹੋ ਵੀ ਫਲੀ ਦੀ ਲੰਬਾਈ ਇੱਕ ਸਾਰ ਆ, ਗਿਆਰਾਂ ਤੋਂ ਪਲੱਸ ਦਾਣੇ ਹਰੇਕ ਫਲੀ 'ਚ।
ਹਾਂ, ਉੱਪਰ ਵੀ ਉਹੀ ਨੇ। ਠੀਕ ਹੈ, ਇਹ ਵੀ ਗਿਣ ਲਿਆ ਆਪਾਂ।
ਜੇ ਹਾਂਜੀ ਸੱਤ ਦਾਣੇ ਹੋਣਗੇ ਤੇ ਜੇ ਦੋ ਤਿੰਨ ਚਾਰ ਦਾਣੇ ਇੱਕ ਫਲੀ 'ਚ ਵੱਧ ਗਏ ਤੇ ਈਲਡ ਵਧਣੀ ਵਧਣੀ ਹੈ ਜੀ।
ਹੂੰ, ਬਿਲਕੁਲ ਜੀ ਬਿਲਕੁਲ।
ਤੇ ਝਾੜ ਇਹਦਾ ਸਾਨੂੰ ਤਾਂ ਬਹੁਤ ਵਧੀਆ, ਆਲੂਆਂ ਵਾਲੇ ਵੱਢ 'ਚ ਚੰਗਾ ਝਾੜ ਆ।
ਕਿੰਨਾ ਝੜ ਰਿਹਾ ਆਲੂ ਵਾਲੇ 'ਚ?
ਇਹਦਾ ਅੱਠ ਕੁਇੰਟਲ ਤੋਂ ਪਲੱਸ ਆਇਆ ਜੀ।
ਠੀਕ ਹੈ, ਤੇ ਇੱਥੇ ਆਪਾਂ ਕੀ ਉਮੀਦ ਕਰ ਸਕਦੇ ਹਾਂ?
ਇੱਥੇ ਸਾਨੂੰ ਤਾਂ ਉਹਦੇ ਬਰਾਬਰ ਹੀ ਲੱਗਦਾ ਜੀ।
ਠੀਕ ਹੈ, ਵੀ ਉਹ ਜਿਹਾ ਫੀਲਡ ਹੈਗਾ ਇਹ ਦੇਖਣ ਨੂੰ?
ਹਾਂਜੀ ਹਾਂਜੀ, ਕਿਉਂਕਿ ਇਹ ਉੱਪਰ ਫਲ ਹਜੇ ਰਹਿੰਦਾ ਨਾ।
ਜੀ। ਹੂੰ
ਇੱਕ ਹੋਰ ਦੇਖਿਆ ਨਾ, ਆਮ ਦੋ ਫਲ ਪਕਾਉਂਦੀ ਹੈ ਨਾ ਮੂੰਗੀ, ਉੱਪਰੋਂ ਇਹ ਫਲ ਖਤਮ ਹੋ ਜਾਂਦਾ, ਇਹਨੇ ਤੀਜਾ ਫਲ ਤਿਆਰ ਕਰਕੇ ਚੌ ਫਿਰ ਫਿਰ ਇਹਦਾ ਫੁੱਲ ਫਿਰ ਚਮਕੂਗਾ।
ਹੂੰ ਹਾਂ, ਇਹ ਚੱਕੀ ਜਾਂਦੀ ਹੈ ਹਲੇ ਵੀ। ਬਿਲਕੁਲ।
ਐਂਡ ਤੱਕ ਇਹਨੇ ਛੱਡਣਾ ਨਹੀਂ, ਫਲ ਨਹੀਂ ਛੱਡਣਾ ਇਹਨੇ। ਤੇ ਫਲੀ ਇਹਨੇ ਬਣਾਉਣਾ, ਇੱਕ ਫਲੀ ਬਹੁਤ ਜਲਦੀ ਤਿਆਰ ਹੁੰਦੀ ਹੈ ਇਹਦੀ,
ਹੂੰ ਵੀ ਬਿਲਕੁਲ। ਤੇ ਕਿੰਨੇ ਆਪਾਂ ਸੱਤਰ ਦਿਨਾਂ ਦੇ ਵਿੱਚ ਕਹਿ ਸਕਦੇ ਵੀ ਇਹ ਵਧੀਆ ਤਿਆਰ ਹੋ ਜਾਂਦੀ ਹੈ?
ਬਹੁਤ ਵਧੀਆ ਆਰਾਮ ਨਾਲ।
ਵੀ ਜਿਵੇਂ ਇੰਨੀ ਲੇਟ ਬੀਜੀ ਸੀ ਦਸ ਮਈ, ਕਿਉਂਕਿ ਬਹੁਤ ਲੇਟ ਹੋ ਜਾਂਦੀ ਹੈ ਕਣਕ ਵੀ, ਤੇ ਦਸ ਮਈ ਦੀ ਬਜਾਂਦ ਹੋ ਕੇ ਵੀ ਇੰਨਾ ਸੋਹਣਾ ਫੀਲਡ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਧੰਨ।